ਪੰਜਾਬ ਦੇ ਸਾਬਕਾ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੀ ਵੀਹਵੀਂ ਬਰਸੀ ਮਨਾਈ ਜਾ ਰਹੀ ਹੈ। ਬੜੀ ਵੱਡੀ ਪੱਧਰ ਤੇ ਕਾਂਗਰਸ ਲੀਡਰ ਚੰਡੀਗੜ੍ਹ 'ਚ ਪਹੁੰਚੇ ਨੇ। ਸਾਡੇ ਨਾਲ ਉਹਨਾਂ ਦੇ ਪੋਤੇ ਰਵਨੀਤ ਬਿੱਟੂ, ਉਹਨਾਂ ਨਾਲ ਗੱਲ ਕਰਦੇ ਹਾਂ। ਬਿੱਟੂ ਜੀ, ਵੀਹ ਸਾਲ ਬਾਅਦ ਤੁਸੀਂ ਕਿਵੇਂ ਦੇਖਦੇ ਹੋਗੇ ਆਪਦੇ ਦਾਦਾ ਜੀ ਦੀ ਸ਼ਹੀਦੀ ਨੂੰ?
ਦੇਖੋ, ਜਿੱਥੇ ਜਦੋਂ ਅਸੀਂ ਛੋਟੇ ਸੀ, ਜ਼ਰੂਰ ਬਹੁਤ ਵੱਡਾ ਜਦੋਂ ਉਹਨਾਂ ਦਾ ਅਸੈਸੀਨੇਸ਼ਨ ਹੋਇਆ, ਪਰਿਵਾਰ ਨੂੰ ਸਾਰਿਆਂ ਨੂੰ ਬਹੁਤ ਦੁੱਖ ਲੱਗਿਆ, ਬਹੁਤ ਵੱਡੀ ਗੱਲ ਸੀ ਸਾਡੇ ਲਈ, ਬਹੁਤ ਛੋਟੀ ਉਮਰ ਸੀ। ਪਰ ਜਦੋਂ ਉਹਨਾਂ ਦੀ ਬਰਸੀ ਮੌਕੇ, ਉਹਨਾਂ ਦੇ ਜਨਮ ਦਿਨ ਮੌਕੇ ਜਾਂ ਪੰਜਾਬ 'ਚ ਕਿਤੇ ਵੀ ਜੋ ਲੋਕਾਂ ਦੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਭਾਵਨਾ, ਜੋ ਲੋਕਾਂ ਦੇ ਪ੍ਰਤੀ ਪਿਆਰ ਆ ਲੋਕਾਂ ਦਾ ਉਹਨਾਂ ਦੇ, ਉਹਨੂੰ ਦੇਖ ਕੇ ਬਹੁਤ ਹੀ ਸਕੂਨ ਮਿਲਦਾ ਏ। ਦੂਜੀ ਗੱਲ ਜਿਹੜੀ ਸਭ ਤੋਂ ਅੱਜ ਦੇ ਹਾਲਾਤ 'ਚ ਇੰਪੋਰਟੈਂਟ ਆ, ਜ਼ਰੂਰੀ ਆ, ਉਹ ਗੱਲ ਇਹ ਹੈ ਵੀ ਅੱਜ ਸਿਆਸੀ ਲੋਕਾਂ ਤੇ, ਸਿਆਸੀ ਪਾਰਟੀਆਂ ਤੇ ਬਹੁਤ ਵੱਡੀ ਦੂਸ਼ਣਬਾਜ਼ੀ, ਬਹੁਤ ਵੱਡੇ ਧੱਬੇ ਆ ਜਿਹੜੇ ਉਹ ਲੱਗੇ ਆ। ਤੇ ਅੱਜ ਦੇ ਦਿਨ ਤੇ ਅਸੀਂ ਇਹ ਜ਼ਰੂਰ ਸਭ ਨੂੰ ਇੱਕ ਸੁਨੇਹਾ ਜ਼ਰੂਰ ਲੈ ਕੇ ਜਾਣਾ ਚਾਹੀਦਾ ਵੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਤੇ ਕੋਈ ਵੀ ਇੱਕ ਵੀ ਕੋਈ ਦਾਗ, ਇੱਕ ਵੀ ਕੋਈ ਕਿੰਤੂ ਪਰੰਤੂ, ਇੱਕ ਵੀ ਉਹਨਾਂ ਨੇ ਕਿਤੇ ਆਪਣੀ ਕੋਈ ਜਾਇਦਾਦ, ਇੱਕ ਵੀ ਕਿਤੇ ਉਹਨਾਂ ਨੇ ਕੋਠੀ, ਇੱਕ ਵੀ ਆਪਣਾ ਕੋਈ ਕਾਰਖਾਨੇ, ਫੈਕਟਰੀਆਂ, ਜ਼ਮੀਨਾਂ, ਇਹ ਲੰਬੇ ਜੀਵਨ ਦੇ ਵਿੱਚ ਕਿਤੇ ਵੀ ਮੈਂ ਸਮਝਦਾ ਉਹਨਾਂ ਤੇ ਕਿੰਤੂ ਪਰੰਤੂ ਨਹੀਂ। ਅੱਜ ਦੇ ਸਿਆਸੀ
ਜਿਹੜੇ ਉਹ ਏਕਤਾ ਅਖੰਡਤਾ ਦੇ ਲਈ ਦੇਸ਼ ਦੀ ਦੇ ਲੜੀ, ਪਰ ਅੱਜ ਕਾਂਗਰਸ ਜਿਹੜੀ ਬੀਜੇਪੀ ਦੇ ਉੱਤੇ ਐਲੀਗੇਸ਼ਨ ਲਾ ਰਹੀ ਹੈ, ਮੰਨਿਆ ਜਾ ਰਿਹਾ ਹੈਗਾ ਕਿ ਇੱਕ ਕਮਿਊਨਲ ਮਾਹੌਲ ਆ ਜਿਹਦੇ ਖਿਲਾਫ ਉਹ ਲੜੇ, ਉਹ ਤਿਆਰ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀਆਂ ਹਾਲਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਕਿਤੇ ਨਾ ਕਿਤੇ ਬੜੀ ਲੀਡਰਸ਼ਿਪ ਨਾਲ ਵੀ ਮੇਰੀ ਗੱਲ ਹੋਈ, ਵਿਚਾਰ ਹੋਏ ਸਾਡੇ ਹੁੰਦੇ ਆ। ਇਹ ਜਿਹੜੀ ਕਮੀ ਆਈ ਆ, ਜਿਹੜੀ ਇਹ ਤੁਸੀਂ ਗੱਲ ਕੀਤੀ ਆ, ਇਹ ਬਿਲਕੁਲ ਸਹੀ ਗੱਲ ਆ। ਜਿਹੜੇ ਲੀਡਰ ਸਾਡੇ ਕੋਲ ਇਹ ਹਿੰਦੂ ਸਿੱਖ ਏਕਤਾ ਨੂੰ ਬਰਕਰਾਰ ਰੱਖਣ ਲਈ, ਮੁਸਲਮਾਨ ਈਸਾਈ ਏਕਤਾ ਨੂੰ ਬਰਕਰਾਰ ਰੱਖਣ ਲਈ ਜਿਹੜੇ ਲੀਡਰ ਸੀ, ਅੱਜ ਮੈਂ ਮੰਨਦਾ ਵੀ ਸਾਡੀ ਪਾਰਟੀ ਕੋਲ ਵੀ ਕਮੀ ਰਹੀ ਆ, ਕਮੀ ਆਈ ਆ, ਦੂਜੀਆਂ ਪਾਰਟੀਆਂ ਦੇ ਵਿੱਚ ਵੀ ਕਮੀ ਆਈ ਆ, ਜਿਹਦੇ ਕੋ ਜਿਹਦੇ ਕਰਕੇ ਇੱਕ ਐਸਾ ਮਾਹੌਲ ਆ ਜਿਹੜਾ ਹਿੰਦੁਸਤਾਨ ਦੇ ਵਿੱਚ ਬਣਾਇਆ ਜਾ ਰਿਹਾ।
Ravneet Singh Bittu, ਜਿਨ੍ਹਾਂ ਦਾ ਕਹਿਣਾ ਕਿ ਉਸ ਦੌਰ ਦੇ ਅੰਦਰ ਉਹ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਲੜੇ ਔਰ ਅੱਜ ਵੀ ਇਹੀ ਮੈਸੇਜ ਆ ਕਿ ਕਿਸ ਤਰ੍ਹਾਂ ਫਿਰਕਾ ਪ੍ਰਸਤੀ ਸਮਾਜ ਚੋਂ ਖਤਮ ਕੀਤੀ ਜਾਵੇ ਔਰ ਖਤਮ ਹੋਵੇ। ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।